ਬਹੁਤ ਹੀ ਪਿਆਰ ਦੇ ਨਾਲ ਮਹਾਂਪੁਰਸ਼ਾਂ ਦੀਆਂ ਮੁਬਾਰਕ ਰਸਨਾ ਤੋਂ ਸਤਿਗੁਰ ਜੀ ਦੇ ਨਾਮ ਦੀ ਵਡਿਆਈ, ਜਪਣ ਵਾਲਿਆਂ ਦੀ ਵਡਿਆਈ ਆਪ ਜੀ ਸਰਵਣ ਕਰ ਰਹੇ ਸੋ। ਆਓ ਸਾਧ ਸੰਗਤ, ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ। ਜਿੰਨੇ ਵੀ ਸਰੀਰ ਗੁਰੂ ਦਰਬਾਰ ਵਿੱਚ ਜੁੜ ਬੈਠੇ ਹਨ ਜਾਂ ਫਿਰ ਕੋਈ ਸੇਵਾਦਾਰ ਕਿਸੇ ਸੇਵਾ ਵਿੱਚ ਮਸਰੂਫ ਹੈ, ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰਕੇ ਹਾਜ਼ਰੀ ਲਵਾਓ ਔਰ ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੰਤ ਕੌਣ ਹੈ, ਸੰਤ ਕਿਸ ਨੂੰ ਕਹਿੰਦੇ ਨੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਬਹੁਤ ਵਡਿਆਈ ਆਈ ਹੈ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇੱਥੋਂ ਤੱਕ ਬਚਨ ਕਿਹਾ, ਜਪਣ ਵਾਲੇ ਪ੍ਰਵਾਨ ਹੋਏ ਸੰਤ ਜਿਹੜੇ ਨੇ ਉਹਨਾਂ ਵਿੱਚ ਤੇ ਰੱਬ ਵਿੱਚ ਕੋਈ ਭੇਦ ਨਹੀਂ ਹੈ, ਉਹ ਇੱਕੋ ਜਿਹੇ ਹੋ ਜਾਂਦੇ ਨੇ। ਔਰ ਸਾਧ ਸੰਗਤ, ਤੇ ਬਹੁਤ ਵੱਡੀ ਗੱਲ ਹੈ, ਰੱਬ ਨੂੰ ਕਿਸੇ ਨੇ ਵੇਖਿਆ ਨਹੀਂ, ਕਿਉਂਕਿ ਰੱਬ ਦਾ ਕੋਈ ਰੂਪ ਰੰਗ ਰੇਖ ਭੇਖ ਦੇਸ਼ ਨਹੀਂ ਹੈ ਕਿ ਫਲਾਨੀ ਜਗ੍ਹਾ ਤੇ ਰੱਬ ਵਸਦਾ, ਕੋਈ ਉੱਥੇ ਚਲਾ ਜਾਏ। ਰੱਬ ਦਾ ਕੋਈ ਰੂਪ ਰੰਗ ਰੇਖ ਨਹੀਂ ਹੈ। ਰੱਬ ਦੀ ਕੋਈ ਬਾਹਰੀ ਤੌਰ ਤੇ ਮੂਰਤ ਜਾਂ ਦੇਸ਼ ਟਿਕਾਣਾ ਨਹੀਂ ਹੈ ਵੀ ਇਸ ਤਰ੍ਹਾਂ ਦਾ ਭੇਖ ਰੱਬ ਦਾ ਹੈ, ਇਸ ਤਰ੍ਹਾਂ ਦਾ ਦੇਸ਼ ਰੱਬ ਦਾ ਹੈ। ਫਿਰ ਉਸ ਰੱਬ ਦਾ ਪਤਾ ਕਿੱਥੋਂ ਲੱਗਦਾ ਹੈ? ਉਹ ਰੱਬ ਦੇ ਪਿਆਰਿਆਂ ਵਿੱਚੋਂ ਫਿਰ ਦਰਸ਼ਨ ਦਿੰਦਾ ਹੈ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਰੂਪ ਨਾ ਰੇਖ ਨਾ ਰੰਗ ਕਿਛ। ਜਦੋਂ ਕਿਸੇ ਨੂੰ ਪਹਿਚਾਨਣਾ ਹੋਵੇ ਉਹਦਾ ਕੋਈ ਰੂਪ ਰੇਖ ਰੰਗ ਹੁੰਦਾ। ਆਪਾਂ ਜਦੋਂ ਕਿਸੇ ਨੂੰ ਪਛਾਣੀਦਾ, ਉਹਦੇ ਕਿਸੇ ਨਾ ਕਿਸੇ ਨੈਣ ਨਕਸ਼ ਨੂੰ ਆਪਾਂ ਯਾਦ ਰੱਖਿਆ ਵੀ ਫਲਾਨਾ ਬੰਦਾ ਫਲਾਨੇ ਵਰਗਾ ਹੈ। ਜਿਹਦੀ ਮੂਰਤ ਤੁਸੀਂ ਪਹਿਲਾਂ ਵੇਖੀ ਹੋਏਗੀ ਉਹਨੂੰ ਪਹਿਚਾਣ ਲਓਗੇ ਕਿ ਫਲਾਨਾ ਬੰਦਾ ਹੈ। ਜਿਸ ਰੱਬ ਦਾ ਕੋਈ ਰੂਪ ਰੰਗ ਰੇਖ ਹੈ ਹੀ ਨਹੀਂ, ਉਹਨੂੰ ਪਹਿਚਾਣੋਗੇ ਕਿਵੇਂ? ਰੂਪ ਨ ਰੇਖ ਨ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ। ਪਰ ਨਾਲ ਮਹਾਰਾਜ ਨੇ ਲਿਆ ਲਿਖਿਆ, ਤਿਸੈ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਜਿਹਦੇ ਉੱਤੇ ਰੱਬ ਬਹੁਤ ਪ੍ਰਸੰਨ ਹੋ ਜਾਏ ਉਹਨੂੰ ਆਪਣੇ ਬਾਰੇ ਸੋਝੀ ਦਿੰਦਾ।
ਉਹਨੂੰ ਆਪਣੇ ਬਾਰੇ ਸਮਝ ਦਿੰਦਾ, ਉਹਨੂੰ ਰੱਬ ਆਪਣੇ ਬਾਰੇ ਅਕਲ ਬਖਸ਼ਿਸ਼ ਕਰਦਾ ਕਿ ਲੈ ਵੀ ਮੈਂ ਤੈਨੂੰ ਹੁਣ ਉਹ ਅਕਲ ਦਿੱਤੀ, ਇਹਦੇ ਨਾਲ ਤੂੰ ਮੈਨੂੰ ਪਹਿਚਾਣ ਲੈ। ਕਿਉਂਕਿ ਰੱਬ ਦੀ ਕੋਈ ਸਥਿਰ ਮੂਰਤ ਨਹੀਂ ਹੈ, ਰੱਬ ਦੀ ਕੋਈ ਮੂਰਤੀ ਨਹੀਂ ਬਣਾ ਸਕਦਾ ਕਿ ਉਹ ਕਿਹੋ ਜਿਹੇ। ਇਸੇ ਲਈ ਉਸ ਅਕਾਲ ਪੁਰਖ waheguru ਦੀ ਵਡਿਆਈ ਵਿੱਚ ਪਾਤਸ਼ਾਹ ਨੇ ਕਿਹਾ ਰੱਬ ਦੀ ਮੂਰਤ ਅਕਾਲ ਮੂਰਤ ਹੈ, ਭਾਵ ਸਮੇਂ ਤੋਂ ਕਾਲ ਤੋਂ ਰਹਿਤ ਹੈ। ਦੁਨੀਆ ਦੀਆਂ ਜਿੰਨੀਆਂ ਮੂਰਤਾਂ ਨੇ ਉਹ ਕਾਲ ਵਿੱਚ ਨੇ। ਕਦੇ ਆਪਾਂ ਦਸ ਵੀਹ ਸਾਲ ਪਹਿਲਾਂ ਜਵਾਨ ਸੀ, ਹੁਣ ਬੁੱਢੇ ਨਜ਼ਰ ਆ ਰਹੇ ਆ, ਔਰ ਹੋਰ ਦਸਾਂ ਵੀਹਾਂ ਸਾਲਾਂ ਨੂੰ ਆਪਾਂ ਹੋਰ ਤਰ੍ਹਾਂ ਦੇ ਨਜ਼ਰ ਆਵਾਂਗੇ। ਰੱਬ ਜਿਹੜਾ ਇੱਕੋ ਜਿਹਾ ਹੈ, ਨਾ ਉਹ ਬੁੱਢਾ ਨਾ ਉਹ ਬਾਲਾ, ਉਹਦੀ ਮੂਰਤ ਉੱਤੇ ਕਾਲ ਦਾ ਕੋਈ ਅਸਰ ਨਹੀਂ, ਉਹ ਅਕਾਲ ਮੂਰਤ ਹੈ। ਔਰ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਅਚਲ ਮੂਰਤ ਹੈ, ਭਾਈ ਉਹਦੀ ਸਥਿਰ ਮੂਰਤ ਹੈ, ਉਹ ਕਦੇ ਬੁੱਢਾ ਨਹੀਂ ਹੁੰਦਾ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ, ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹਿ, ਅਚਲ ਮੂਰਤ ਅਨੁਪਉ ਪ੍ਰਕਾਸ਼ ਮਿਤਕੋਜ ਕਹੀਜੈ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣਿਜੈ, ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਵਣ ਤ੍ਰਿਣ ਕਹਤ, ਤਵ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਨਤ ਸੁਮਤ। ਫਿਰ ਜਦੋਂ ਰੱਬ ਦਾ ਕੋਈ ਰੂਪ ਰੰਗ ਰੇਖ ਭੇਖ ਟਿਕਾਣਾ ਨਹੀਂ ਹੈ, ਉਹਨੂੰ ਕਿਵੇਂ ਮਿਲਿਆ ਜਾਵੇ? ਪਾਤਸ਼ਾਹ ਨੇ ਕਿਹਾ ਭਾਈ ਉਹਦਾ ਵਾਸਾ ਫਿਰ ਰੱਬ ਦੇ ਪਿਆਰਿਆਂ ਵਿੱਚ ਹੁੰਦਾ, ਰੱਬ ਦਾ ਵਾਸਾ। ਰੱਬ ਦੇ ਬੋਲ ਕਿੱਥੇ ਵਸਦੇ ਨੇ? ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਜਪਣ ਵਾਲਿਆਂ ਵਿੱਚ ਵਸ ਜਾਂਦਾ ਹੈ ਔਰ ਜਪਣ ਵਾਲਿਆਂ ਦੇ ਹੱਥਾਂ ਵਿੱਚ ਬਰਕਤ ਹੁੰਦੀ ਹੈ, ਕਦਮਾਂ ਵਿੱਚ ਕ੍ਰਾਂਤੀ ਤੇ ਬੋਲਾਂ ਵਿੱਚ ਕਰਾਮਾਤ ਹੁੰਦੀ ਹੈ। ਜਪਣ ਵਾਲਾ ਜਿੱਥੇ ਕਦਮ ਧਰ ਦਿੰਦਾ ਉਹ ਧਰਤੀ ਤੇ ਕਰਮ ਬਦਲ ਜਾਂਦੇ ਨੇ। ਜਿਹਦੇ ਵਿੱਚ ਰੱਬ ਦਾ ਵਾਸਾ ਪ੍ਰਗਟ ਹੋ ਜਾਏ ਉਹਦੇ ਹੱਥਾਂ ਵਿੱਚ ਬਰਕਤ ਆ ਜਾਂਦੀ ਹੈ। ਉਹ ਕਿਸੇ ਨੂੰ ਕੋਈ ਚੀਜ਼ ਚੁੱਕ ਕੇ ਦੇ ਦੇ, ਸਾਧ ਸੰਗਤ ਬਰਕਤ ਪੈ ਜਾਂਦੀ ਹੈ। ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਕਿਸੇ ਮਹਾਂਪੁਰਸ਼ ਬੰਦਗੀ ਵਾਲੇ ਕੋਲੋਂ ਕੋਈ ਪ੍ਰਸ਼ਾਦ ਕਿਸੇ ਨੇ ਲੈ ਲਿਆ, ਜਿਹਦੇ ਭਾਗਾਂ ਵਿੱਚ ਔਲਾਦ ਨਹੀਂ ਸੀ ਉਹਨੂੰ ਔਲਾਦ ਬਖਸ਼ ਦਿੱਤੀ। ਮਾਫ ਕਰਿਓ, ਬਾਹਰੀ ਤੌਰ ਤੇ ਫਰੂਟ ਦੀਆਂ ਬਾਹਰ ਰੇੜੀਆਂ ਰੇੜੀਆਂ ਭਰੀਆਂ ਪਈਆਂ ਹੁੰਦੀਆਂ ਨੇ, ਮੰਡੀ ਵਿੱਚ ਕੁਇੰਟਲਾਂ ਦੇ ਕੁਇੰਟਲ ਸੇਬ ਆਉਂਦੇ ਨੇ, ਪਰ ਜਦੋਂ ਕੋਈ ਬੰਦਗੀ ਵਾਲਾ ਆਪਣੇ ਹੱਥ ਨਾਲ ਉਹ ਪ੍ਰਸ਼ਾਦ ਦੇ ਦਿੰਦਾ, ਕਰਮ ਬਦਲ ਜਾਂਦੇ ਨੇ। ਇਹਨੂੰ ਕਰਮ ਕਾਂਡ ਨਾ ਸਮਝਿਓ, ਕਿਉਂ? ਉਹ ਬੰਦਗੀ ਹੋਣ ਕਰਕੇ ਰੱਬ ਦਾ ਵਾਸਾ ਉਹਦੇ ਵਿੱਚ ਹੈ, ਉਹਦੇ ਹੱਥਾਂ ਵਿੱਚ ਬਰਕਤ ਹੈ।
ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ, ਉਹਦੇ ਬੋਲਾਂ ਵਿੱਚ ਕਰਾਮਾਤ ਹੈ। ਉਹ ਕਿਸੇ ਨੂੰ ਬੋਲ ਕਹਿ ਦੇ ਤਾਂ ਸਾਧ ਸੰਗਤ ਵੱਡੇ ਵੱਡੇ ਰਾਜਿਆਂ ਦਾ ਰਾਜ ਭਾਗ ਹੋਰ ਵੱਧ ਜਾਂਦਾ ਔਰ ਕੰਗਾਲ ਬੰਦੇ ਰਾਜੇ ਹੋ ਜਾਂਦੇ ਨੇ। ਤੇ ਜੇ ਸਾਧੂ ਨਜ਼ਰ ਫੇਰ ਲੈ, ਵੱਡੇ ਵੱਡੇ ਰਾਜੇ ਵੀ ਕੰਗਾਲ ਹੋ ਜਾਂਦੇ ਨੇ। ਇਹ ਸਾਧੂ ਦੇ ਹੱਥ ਵਿੱਚ ਹੈ। ਹੁਣ ਉਹ ਰੱਬ ਰੱਬ ਵਰਗਾ ਕਿਵੇਂ, ਇਹ ਆਪਾਂ ਵਿਚਾਰ ਕਰਨੀ। ਪਹਿਲਾਂ ਆਪਾਂ ਜਪਣ ਵਾਲਿਆਂ ਤੋਂ ਕੁਰਬਾਨ ਜਾਈਏ, ਇੱਕ ਵਾਰ ਆਪੋ ਆਪਣੀ ਮਨੋਵਿਰਤੀ ਇਕਾਗਰ ਕਰਕੇ, ਕਿਉਂਕਿ ਮਹਾਂਪੁਰਸ਼ਾਂ ਆਪਣਾ ਇੱਥੇ ਵਿਸ਼ਰਾਮ ਦਿੱਤਾ ਵੀ ਢੂੰਡ ਸੱਜਣ ਸੰਤ ਪੱਕਿਆਂ। ਸਭ ਤੋਂ ਪਹਿਲਾਂ ਤੇ ਪਤਾ ਹੋਵੇ ਵੀ ਇਹ ਸੰਤ ਹੈ। ਜਦੋਂ ਉਹਦੀ ਨਿਸ਼ਾਨੀ ਪਤਾ ਲੱਗ ਜਾਏ ਫਿਰ ਤੁਸੀਂ ਉਹਨੂੰ ਲੱਭ ਸਕੋਗੇ। ਪਹਿਲਾਂ ਇਹ ਪਤਾ ਹੋਵੇ ਵੀ ਇਹ ਸੰਤ ਹੈ, ਫਿਰ ਉਹਦੀ ਨਿਸ਼ਾਨੀ ਜਦੋਂ ਪਤਾ ਲੱਗ ਜਾਵੇ ਸੰਤ ਹੈ, ਉਹ ਪੱਕਾ ਵੀ ਪਤਾ ਲੱਗ ਜਾਏਗਾ। ਜੇ ਇੱਥੇ ਪੱਕਿਆਂ ਸੰਤ ਲਿਖਿਆ, ਇਹਦਾ ਮਤਲਬ ਕੱਚਾ ਵੀ ਹੁੰਦਾ। ਜੇ ਬਾਣੀ ਵਿੱਚ ਸੰਤ ਸ਼ਬਦ ਆਇਆ ਤਾਂ ਅਸੰਤ ਸ਼ਬਦ ਵੀ ਆਇਆ ਕਿ ਭਾਈ ਕਿਤੇ ਭੁਲੇਖੇ ਵਿੱਚ ਨਾ ਪੈ ਜੇ, ਕਿਸੇ ਕੱਚੇ ਦੀ ਸੰਗਤ ਨਾ ਕਰ ਲਈ। ਕੱਚੇ ਦੀ ਸੰਗਤ ਹਮੇਸ਼ਾ ਮਾੜੀ ਹੁੰਦੀ ਹੈ। ਸਾਧ ਸੰਗਤ, ਪਾਰਾ ਜਦੋਂ ਕੋਈ ਭਸਮ ਕਰਕੇ ਵੈਦਿਕ ਨੁਕਤੇ ਨਾਲ ਦਵਾਈ ਬਣਾਉਂਦਾ ਵੈਦ, ਜੇ ਉਹ ਪਾਰਾ ਪੱਕ ਜਾਏ ਵੀਹ ਵੀਹ ਸਾਲ ਦੇ ਰੋਗ ਖਤਮ ਕਰ ਦਿੰਦਾ, ਤੇ ਜੇ ਪਾਰਾ ਕੱਚਾ ਰਹਿ ਜਾਏ ਉਹ ਬੰਦੇ ਦੀ ਮੌਤ ਦਾ ਕਾਰਨ ਬਣ ਜਾਂਦਾ। ਜੇ ਸੰਤ ਪੱਕਾ ਮਿਲ ਜਾਏ ਉਹ ਤੁਹਾਡੇ ਕਰਮ ਬਦਲ ਸਕਦਾ, ਤੁਹਾਡਾ ਜਨਮ ਸਫਲ ਕਰ ਸਕਦਾ, ਔਰ ਸਾਧ ਸੰਗਤ ਜੇ ਕੱਚਾ ਮਿਲ ਜਾਏ ਉਹ ਬਰਬਾਦੀ ਵੀ ਕਰ ਸਕਦਾ। ਇਸੇ ਲਈ ਪਾਤਸ਼ਾਹ ਨੇ ਕਿਹਾ ਤੂੰ ਇਹ ਗੱਲ ਦੀ ਪਛਾਣ ਰੱਖਣੀ ਵੀ ਸੰਤ ਕੌਣ ਹੈ, ਫਿਰ ਪੱਕੇ ਲੱਭੀ। ਨਾਨਕ ਕੱਚੜਿਆਂ ਸਿਉ ਤੋੜ, ਇਹਦਾ ਮਤਲਬ ਕੱਚੇ ਹੁੰਦੇ ਨੇ। ਢੂੰਡ ਸੱਜਣ ਸੰਤ ਪੱਕਿਆਂ, ਓਏ ਜੇ ਬੰਦੇ ਵਿਛੜੇ ਓਏ ਮੁਇਆ ਨਾ ਜਾਹੀ ਛੋੜ। ਮਹਾਰਾਜ ਪੱਕੇ ਸੰਤ ਦੀ ਨਿਸ਼ਾਨੀ ਦੱਸੋ ਕੌਣ ਹੈ? ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਣਗੇ। ਹਜ਼ੂਰ ਨੇ ਬਚਨ ਕਿਹਾ, ਆਸਾ ਮਹੱਲਾ ਪੰਜਵਾਂ। ਪਹਿਲਾਂ ਸੁਣ ਸੰਤ ਕੌਣ ਹੈ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਨ। ਅੱਠੇ ਪਹਿਰ ਚੌਵੀ ਘੰਟੇ ਚੌਵੀ ਆਵਰ, ਇਹ ਪੱਕੇ ਸੰਤ ਦੀ ਨਿਸ਼ਾਨੀ ਹੈ ਕਿ ਉਹ ਰੱਬ ਨੂੰ ਆਪਣੇ ਨੇੜੇ ਜਾਣਦਾ ਹੈ। ਹਰ ਗੱਲ ਵਿੱਚ ਉਹਦੇ ਰੱਬ ਸ਼ਾਮਲ ਹੈ। ਚੌਵੀ ਘੰਟੇ ਪਰਮਾਤਮਾ ਉਹਦੇ ਨਾਲ ਰਹਿਣ ਲੱਗ ਪੈਂਦਾ ਹੈ। ਸਾਧ ਸੰਗਤ ਰੱਬ ਦੇ ਹੁਕਮ ਤੋਂ ਬਾਹਰ ਨਹੀਂ ਕਦੇ ਜਾਏ। ਉਹਦਾ ਝਗੜਾ ਕੋਈ ਜ਼ਮੀਨਾਂ ਜਾਇਦਾਦਾਂ ਦਾ ਨਹੀਂ ਹੋਏਗਾ, ਉਹਦਾ ਝਗੜਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੋਏਗਾ ਬਾਹਰੀ ਤੌਰ ਤੇ। ਸੰਤ ਦਾ ਕਿਸੇ ਨਾਲ ਵੈਰ ਨਹੀਂ। ਕਿਉਂ? ਉਹ ਰੱਬ ਵਰਗਾ ਹੀ ਤਾਂ ਹੈ, ਕਿਉਂਕਿ ਰੱਬ ਨਿਰਵੈਰ ਹੈ।
ਜੇ ਰੱਬ ਨਿਰਵੈਰ ਹੈ ਤਾਂ ਰੱਬ ਵਰਗਾ ਹੋਇਆ sant ਵੀ ਨਿਰਵੈਰ ਹੈ। ਜੇ ਰੱਬ ਨਿਰਭਉ ਹੈ ਤਾਂ sant ਦੀ ਨਿਸ਼ਾਨੀ ਉਹਨੂੰ ਕਿਸੇ ਦਾ ਡਰ ਨਹੀਂ ਹੋਏ। ਨਾ ਉਹ ਪੈਸੇ ਵਾਲਿਆਂ ਤੋਂ ਡਰਦਾ, ਨਾ ਉਹ ਪਾਵਰ ਵਾਲਿਆਂ ਤੋਂ ਡਰਦਾ। ਉਹ ਕੁੱਲੀ ਵਿੱਚ ਰਹਿੰਦਿਆਂ ਵੀ ਬਾਦਸ਼ਾਹੀ ਜੀਵਨ ਬਤੀਤ ਕਰਦਾ। ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ, ਪਰਵਾਹ ਨਹੀਂ ਕਿਸੇ ਕੇਰੀ ਵਾਜ ਸੱਚੇ ਨਾਹੇ। ਉਹਨੂੰ ਬਹੁਤੇ ਲੋਕਾਂ ਦੀ ਪਰਵਾਹ ਨਹੀਂ ਹੁੰਦੀ ਕਿ ਲੋਕ ਚਲੇ ਜਾਣਗੇ, ਬੰਦੇ ਰੁੱਸ ਜਾਣਗੇ, ਇਹ ਆਪਾਂ ਨੂੰ ਪਰਵਾਹ ਹੁੰਦੀ ਹੈ। ਅਸੀਂ ਆਮ ਲੋਕ ਡਰਦੇ ਹਾਂ, ਮੇਰੇ ਮਗਰ ਬੰਦੇ ਨਾ ਰੁੱਸ ਜਾਣ, ਰਿਸ਼ਤੇਦਾਰੀ ਨਾ ਟੁੱਟ ਜਾਏ, ਫਲਾਨਾ ਬੰਦਾ ਰੁੱਸ ਨਾ ਜਾਏ, ਅਮੀਰ ਬੰਦਾ ਕਿਤੇ ਨਾਰਾਜ਼ ਨਾ ਹੋ ਜਾਏ। ਸਾਧੂ ਨੂੰ ਇਹਦਾ ਕੋਈ ਮਤਲਬ ਨਹੀਂ। sant ਦਾ ਇਹ ਚੀਜ਼ ਨਾਲ ਕੋਈ ਸੰਬੰਧ ਨਹੀਂ। ਸਾਧ ਸੰਗਤ, ਉਹਨੂੰ ਬੰਦਿਆਂ ਦੀ ਜ਼ਰੂਰਤ ਨਹੀਂ ਪੈਂਦੀ। ਕੁਝ ਸਾਲ ਪਹਿਲਾਂ ਵੀ ਇਹ ਬੇਨਤੀ ਮੈਂ ਇਸ ਜਗ੍ਹਾ ਤੇ ਕਹੀ ਸੀ, ਸੱਜਣੋ ਫੁੱਲਾਂ ਵਿੱਚ ਰਸ ਭਰਨ ਦੀ ਦੇਰ ਹੈ, ਫੁੱਲ ਖਿੜਨਾ ਸ਼ੁਰੂ ਹੋ ਜਾਂਦਾ। ਜਦੋਂ ਉਸ ਫੁੱਲ ਵਿੱਚ ਖੁਸ਼ਬੂ ਭਰ ਜਾਂਦੀ ਹੈ, ਉਹ ਖਿੜਨਾ ਸ਼ੁਰੂ ਹੁੰਦਾ ਹੈ। ਖਿੜੇ ਹੋਏ ਫੁੱਲ ਦੀ ਖੁਸ਼ਬੂ ਫੈਲਣ ਲੱਗ ਪੈਂਦੀ ਹੈ। ਇਹ ਸੱਚਾਈ ਹੈ। ਖਿੜੇ ਹੋਏ ਬਗੀਚੇ ਵਿੱਚ ਖਿੜੇ ਫੁੱਲਾਂ ਨੂੰ ਕਿਸੇ ਭੌਰਿਆਂ ਨੂੰ, ਮੱਖੀਆਂ ਨੂੰ ਸੱਦਣਾ ਨਹੀਂ ਪੈਂਦਾ, ਬਸ ਖੁਸ਼ਬੂ ਫੁੱਲ ਚੋਂ ਖਿੜਨ ਦੀ ਦੇਰ ਹੈ, ਭੌਰੇ ਸੈਂਕੜੇ ਮੀਲਾਂ ਤੋੜ ਕੇ ਆਪਣੇ ਆਪ ਉਸ ਫੁੱਲ ਦੀ ਪਰਿਕਰਮਾ ਕਰਦੇ ਨੇ। ਐਦਾਂ ਸਾਧੂ ਵਿੱਚ ਭਗਤੀ ਦਾ ਰਸ ਖਿੜਨ ਦੀ ਦੇਰ ਹੈ, ਉਹਨੂੰ ਲੋਕੀ ਸੱਦਣੇ ਨਹੀਂ ਪੈਂਦੇ, ਦੁਨੀਆ ਆਪਣੇ ਆਪ ਆਉਣ ਲੱਗ ਪੈਂਦੀ ਹੈ। sant ਕਦੇ ਐਡਵਰਟਾਈਜ਼ਮੈਂਟ ਕਰਕੇ ਨਹੀਂ ਲੋਕ ਬੁਲਾਉਂਦਾ ਕਿ ਮੇਰੇ ਕੋਲ ਆਓ ਜੀ। ਆ ਜਿੰਨਾ ਤੁਸੀਂ ਵੇਖਦੇ ਹੋ ਨਾ ਇੰਟਰਨੈਟ ਉੱਤੇ, ਫਲਾਨੀ ਜਗ੍ਹਾ ਤੇ ਆਹ ਕੁਛ ਕੀਤਾ ਜਾਂਦਾ ਜੀ, ਫਲਾਨੀ ਜਗ੍ਹਾ ਤੇ ਆਹ ਚੀਜ਼ ਹੁੰਦੀ ਹੈ, ਜਿੰਨੀ ਐਡਵਰਟਾਈਜ਼ਮੈਂਟ ਹੋ ਰਹੀ ਹੈ, ਸਾਧ ਸੰਗਤ ਤੇ ਕੱਚੇਪਨ ਦੀ ਨਿਸ਼ਾਨੀ। sant ਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਹੋਏਗੀ ਕਿ ਇੱਥੇ ਇਸ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ, ਇੱਥੇ ਆਹ ਚੀਜ਼ ਮਿਲਦਾ, ਉਹਨੂੰ ਦੱਸਣ ਦੀ ਲੋੜ ਨਹੀਂ। ਇੱਥੋਂ ਤੱਕ ਪਾਤਸ਼ਾਹ ਨੇ ਕਿਹਾ sant ਨੂੰ ਕਿਸੇ ਨੂੰ ਦਵਾਈ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਉਹ ਤਾਂ ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਹਾਂ, ਬਾਹਰੀ ਤੌਰ ਤੇ ਕਈ ਵਾਰ ਦਵਾਈਆਂ ਰੱਖਣੀਆਂ ਪੈਂਦੀਆਂ ਨੇ। ਮੈਂ ਉਹਨਾਂ ਸਾਧੂਆਂ ਦੇ ਦਰਸ਼ਨ ਕੀਤੇ, ਮਹਾਰਾਜ ਕੰਮ ਤਾਂ ਇਦਾਂ ਹੀ ਹੋਈ ਜਾਂਦਾ, ਦਵਾਈ ਕਿਉਂ ਦਿੰਦੇ ਹੋ? ਕਹਿੰਦੇ ਭਾਈ ਸਿੱਧਾ ਆਪਣੇ ਨਾਮ ਨਹੀਂ ਲਈਦਾ ਸੀ, ਸਿੱਧਾ ਆਪਣੇ ਨਾਮ ਨਹੀਂ। ਇੱਕ ਮਹਾਂਪੁਰਸ਼ਾਂ ਦੇ ਮੈਂ ਦਰਸ਼ਨ ਕੀਤੇ ਸਾਧ ਸੰਗਤ, ਹੁਣ ਉਹਨਾਂ ਦਾ ਸਥਾਨ ਦੋ ਥਾਂ ਤੇ ਬਹੁਤ ਵੱਡਾ ਬਣਿਆ ਹੋਇਆ। ਸੰਤ ਬਾਬਾ ਦਲੇਲ ਸਿੰਘ ਜੀ, ਉਹਨਾਂ ਦਾ ਸਥਾਨ, ਉਹਨਾਂ ਤੋਂ ਬਾਅਦ ਅੱਗੇ ਵਰਸਾਏ ਹੋਏ ਮਹਾਂਪੁਰਸ਼ਾਂ ਦੇ ਮੈਂ ਦੀਦਾਰ ਕੀਤੇ। ਸਾਧ ਸੰਗਤ, ਉਹ ਮਹਾਂਪੁਰਸ਼ਾਂ ਦਾ ਸਥਾਨ ਸ਼ਾਹਬਾਦ ਵੀ ਹੈ ਤੇ ਮਾਲਪੁਰ ਦੇ ਲਾਗੇ ਵੀ। ਅੱਛਾ, ਉਹਨਾਂ ਨੇ ਕਿਸੇ ਨੂੰ ਕਹਿ ਦਿੱਤਾ ਬਾਅਦ ਵਿੱਚ ਵੀ ਦਵਾਈ ਦਿਆ ਕਰੋ।
ਤਾਂ ਉਹ ਜਿਹਨੂੰ ਦਵਾਈ ਕਹਿੰਦੇ ਸੀ ਵੀ ਤੂੰ ਦਵਾਈ ਦਿਆ ਕਰ, ਸੰਗਤ ਆਉਣੀ ਉਹਦੇ ਕੋਲ ਭੇਜ ਦੇਣਾ। ਕਹਿੰਦਾ ਮਹਾਰਾਜ ਕਾਹਦੀ ਦਵਾਈ ਦੇ? ਕਹਿੰਦੇ ਬਸ ਤੂੰ ਸ਼ੀਸ਼ੀ 'ਚ ਪਾ ਕੇ ਦੇ ਦੇਣੀ ਹੈ ਤੇ ਨਾਲ ਉਹਨੂੰ ਕਹਿਣਾ ਬਈ ਪੰਜ ਵਾਰ ਮੂਲ ਮੰਤਰ ਕਰਕੇ ਲੈ ਲਿਆ ਕਰ, ਪੰਜ ਵਾਰ ਮੂਲ ਮੰਤਰ ਪੜ੍ਹ ਕੇ ਆਹ ਦਵਾਈ ਦੀਆਂ ਦੋ ਬੂੰਦਾਂ ਲੈ ਲਿਆ ਕਰ। ਤਾਂ ਸਾਧ ਸੰਗਤ ਇੱਕ ਦਿਨ ਨਵਾਂ ਬੰਦਾ ਉੱਥੇ ਦਵਾਈ ਨਾਲ ਫੜਾਉਣ ਨੂੰ ਰੱਖ ਲਿਆ। ਕਿਸੇ ਮਾਈ ਦੇ ਗੋਡੇ ਦਰਦ ਕਰਦੇ ਸੀ, ਉਹ ਕਹਿੰਦੇ ਬਾਬਾ ਜੀ ਡਾਕਟਰਾਂ ਨੇ ਆਪਰੇਸ਼ਨ ਦੱਸਿਆ। ਕਹਿੰਦੇ ਕੋਈ ਗੱਲ ਨਹੀਂ ਭਾਈ, ਆਹ ਮੂਲ ਮੰਤਰ ਪੜ੍ਹ ਕੇ ਨਾ ਆਹ ਸ਼ੀਸ਼ੀ ਚੋਂ ਕਾਕਾ ਪਾ ਦੇ, ਪੰਜ ਬੂੰਦਾਂ ਪਾ ਕੇ ਪਾਣੀ 'ਚ ਪੀ ਲਿਆ ਕਰ, ਮੂਲ ਮੰਤਰ ਪੜ੍ਹਨਾ, ਦਿਹਾੜੀ 'ਚ ਤਿੰਨ ਵਾਰ ਇਹ ਦਵਾਈ ਪੀਣੀ। ਕਹਿੰਦੇ ਜੀ ਠੀਕ ਹੈ। ਸਾਧ ਸੰਗਤ ਉਹ ਤੋਂ ਬਾਅਦ ਇੱਕ ਹੋਰ ਕੋਈ ਦਵਾਈ ਲੈਣ ਆ ਗਿਆ, ਉਹ ਕਹਿੰਦੇ ਜੀ ਮੇਰਾ ਬਾਬਾ ਜੀ ਡਾਕਟਰਾਂ ਨੇ ਲੀਵਰ ਖਰਾਬ ਦੱਸਿਆ। ਕਹਿੰਦੇ ਕੋਈ ਨਹੀਂ ਭਾਈ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰਨੀ। ਕਹਿੰਦੇ ਕਾਕਾ ਦਵਾਈ ਪਾ ਦੇ। ਤਾਂ ਜਦੋਂ ਉਹੀਓ ਦਵਾਈ ਪਾਉਣ ਲੱਗੇ, ਜਿਹਨੂੰ ਪਾਉਣ ਵਾਲੇ ਨੂੰ ਬਿਠਾਇਆ, ਉਹ ਮੋਹਰੇ ਕਹਿੰਦਾ ਬਾਬਾ ਜੀ ਇਹ ਗੋਡਿਆਂ ਦੀ ਹੈ। ਕਹਿੰਦਾ ਬਾਬਾ ਜੀ ਇਹੀ ਦਵਾਈ ਤਾਂ ਤੁਸੀਂ ਗੋਡਿਆਂ ਦੀ ਦਿੱਤੀ ਮਾਈ ਨੂੰ। ਕਹਿੰਦੇ ਬਾਬਾ ਜੀ ਇਹ ਦਵਾਈ ਗੋਡਿਆਂ ਦੀ ਹੈ। ਉਹ ਮਹਾਂਪੁਰਸ਼ ਹੱਸ ਪਿਆ, ਕਹਿੰਦੇ ਕੋਈ ਨਹੀਂ ਇਹੀ ਦੇ ਦੇ, ਇਹ ਗੋਡਿਆਂ ਦੀ ਨਹੀਂ, ਕਹਿੰਦੇ ਲੀਵਰ ਦੀ ਹੈ। ਉਹ ਦਵਾਈ ਦੇ ਦਿੱਤੀ। ਬਾਅਦ ਵਿੱਚ ਮਹਾਂਪੁਰਸ਼ ਕਹਿੰਦੇ ਉਹ ਨਾ ਕੋਈ ਦਵਾਈ ਗੋਡਿਆਂ ਦੀ ਹੈ, ਨਾ ਕੋਈ ਦਵਾਈ ਇੱਥੇ ਲੀਵਰ ਦੀ ਹੈ, ਸੱਜਣਾ ਦਵਾਈ ਇੱਥੇ ਗੁਰੂ ਨਾਨਕ ਦੇ ਨਾਮ ਦੀ ਹੈ, ਹੋਰ ਕੋਈ ਦਵਾਈ ਦਵਾਈ ਕੋਈ ਗੋਡਿਆਂ ਦੀ ਕੋਈ ਲੀਵਰ ਦੀ ਨਹੀਂ ਹੈ ਇੱਥੇ। ਇਹ ਤਾਂ ਬਹਾਨਾ ਰੱਖਿਆ ਵੀ ਲੋਕ ਸਾਨੂੰ ਨਾ ਕਿਤੇ ਮੱਥਾ ਟੇਕੀ ਜਾਣ, ਤਾਂ ਦਵਾਈ ਹੈ, ਉੱਥੋਂ ਦਵਾਈ ਲਈ ਸੀ। ਕਹਿੰਦੇ ਦਵਾਈ ਕੋਈ ਗੋਡਿਆਂ ਦੀ ਕੋਈ ਲੀਵਰ ਦੀ ਨਹੀਂ, ਦਵਾਈ ਗੁਰੂ ਨਾਨਕ ਦੇ ਨਾਮ ਦੀ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਅੱਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਸਾਧੂ ਦੇ ਹੱਥਾਂ ਵਿੱਚ ਬਰਕਤ ਹੈ, ਆਪਣੇ ਹੱਥ ਨਾਲੋਂ ਪਾਣੀ ਚੁੱਕ ਕੇ ਦੇ ਦੇ, ਉਹ ਵੀ ਦਵਾਈ ਨਾਲੋਂ ਵੱਧ ਅਸਰ ਕਰੇ। ਆਪਣੇ ਹੱਥ ਨਾਲ ਮਿੱਟੀ ਚੁੱਕ ਕੇ ਦੇ ਦੇ, ਉਹ ਵੀ ਦਵਾਈ ਨਾਲੋਂ ਵੱਧ ਅਸਰ ਕਰੇਗਾ। ਪਰ ਇਸ ਗੱਲ ਦਾ ਧਿਆਨ ਰੱਖਣਾ ਪੈਣਾ, ਕੱਚਾ ਨਾ ਹੋਵੇ ਕਿਤੇ। ਕੱਚਿਆਂ ਨੇ ਕੁਇੰਟਲਾਂ ਦੀਆਂ ਕੁਇੰਟਲ ਮਿੱਟੀ ਵੇਚ ਦਿੱਤੀ, ਮਾਫ ਕਰਿਓ। ਇੱਕ ਬਾਬਾ ਜੇਲ੍ਹ ਵਿੱਚ ਹੀ ਮਰ ਗਿਆ, ਤੁਹਾਨੂੰ ਪਤਾ, ਉੱਥੇ ਉਹਦੇ ਲੋਕ ਮਿੱਟੀ ਪੱਟ ਪੱਟ ਕੇ ਉੱਥੇ ਉਹਨੇ ਟੋਏ ਕੱਢ ਦਿੱਤੇ, ਉਹਦੀ ਮਿੱਟੀ ਵਿਕ ਗਈ ਔਰ ਸਭ ਤੋਂ ਮਹਿੰਗੇ ਭਾਅ ਵਿਕੀ ਉਹਦੀ ਮਿੱਟੀ। ਕਿਉਂਕਿ ਕੱਚਿਆਂ ਤੋਂ ਸੁਚੇਤ ਰਹਿਣਾ ਪਏਗਾ। ਸਾਧੂ ਕਦੇ ਐਡਵਰਟਾਈਜ਼ਮੈਂਟ ਨਹੀਂ ਕਰਦਾ। ਉਹਦੇ ਬਾਰੇ ਕਿਹਾ ਨਾਨਕ ਕੱਚੜਿਆਂ ਸਿਉ ਤੋੜ, ਫਿਰ ਕੀ ਕਰੀ ਢੂੰਡ ਸੱਜਣ ਸੰਤ ਪੱਕੇ। ਮਹਾਰਾਜ ਪੱਕੇ ਦੀ ਕੋਈ ਨਿਸ਼ਾਨੀ? ਕਹਿੰਦੇ ਕੋਈ ਹੈ, ਆਠ ਪਹਿਰ ਨਿਕਟ ਕਰ ਜਨ। ਉਹਨੇ ਆਪਣੇ ਆਪ ਨੂੰ ਮੱਥਾ ਨਹੀਂ ਟਿਕਾਉਣਾ, ਉਹਨੇ ਰੱਬ ਨਾਲ ਸਿੱਧਾ ਜੋੜ ਦੇਣਾ। ਅੱਠੇ ਪਹਿਰ ਚੌਵੀ ਘੰਟੇ ਚੌਵੀ ਆਵਰ ਰੱਬ ਨੂੰ ਨੇੜੇ ਜਾਣਦਾ। ਆਠ ਪਹਿਰ ਨਿਕਟ ਕਰ ਜਨੈ, ਪੜੋ ਪ੍ਰਭ ਕਾ ਕੀਆ ਮੀਠਾ ਮਨ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਲ।
ਇਹ ਸਾਧੂ ਦੀ ਨਿਸ਼ਾਨੀ ਹੈ। ਰੱਬ ਦੇ ਨਾਮ ਦੇ ਆਧਾਰ ਆਸਰੇ ਨਾਲ ਰਹਿੰਦਾ, ਉਹਦੇ ਹੱਥ ਸਾਰਿਆਂ ਅੱਗੇ ਜੁੜੇ ਰਹਿੰਦੇ ਨੇ। ਉਹ ਕਦੇ ਹੰਕਾਰੀ ਨਹੀਂ ਹੁੰਦਾ, ਉਹਦੇ ਹੱਥ ਸਭ ਅੱਗੇ ਜੁੜੇ ਰਹਿੰਦੇ ਨੇ। ਇਹ ਪੱਕੇ sant ਦੀ ਨਿਸ਼ਾਨੀ ਹੈ। ਰੱਬ ਦੇ ਨਾਮ ਦੇ ਆਸਰੇ ਤੇ ਚੱਲਦਾ, ਬੰਦਿਆਂ ਦੇ ਆਸਰੇ ਨਹੀਂ ਚੱਲਦਾ ਕਿ ਮੇਰੇ ਮਗਰ ਬੰਦੇ ਕਿੰਨੇ ਨੇ। ਇੱਥੇ ਤਾਂ ਸਾਧ ਸੰਗਤ ਕੰਮ ਨਵਾਂ ਹੀ ਪਿਛਲੇ ਸਾਲਾਂ ਤੋਂ ਟ੍ਰੈਂਡ ਚੱਲਿਆ ਹੋਇਆ ਪੰਥ ਵਿੱਚ, ਜਿਹਦੇ ਮਗਰ ਵੀਹ ਪੱਚੀ ਚੇਲੇ ਆ ਰਹੇ ਆ ਉਹ ਵੱਡਾ sant ਹੈ। ਲਓ ਇਹ ਕੋਈ ਸਰਟੀਫਿਕੇਟ ਹੈ ਵੀ ਜਿਹਦੇ ਮਗਰ ਵੀਹ ਪੱਚੀ ਬੰਦੇ ਨੇ ਸਾਰੀ ਸਟੇਜ ਖਾਲੀ ਕਰ ਦਿਓ ਜੀ, ਬਾਕੀਆਂ ਨੂੰ ਉਤਾਰ ਦਿਓ। ਸਾਧ ਸੰਗਤ ਮੈਂ ਇਹੋ ਜਿਹੇ ਸਾਧੂ ਵੇਖੇ ਉਹ ਜਿਨ੍ਹਾਂ ਦੇ ਇੱਕ ਬੋਲ ਨਾਲ ਇਸ ਧਰਤੀ ਤੇ ਬੜੀ ਵੱਡੀ ਕਰਾਮਾਤ ਹੋ ਸਕਦੀ ਹੈ, ਪਰ ਜਦੋਂ ਸੰਗਤ ਵਿੱਚ ਆਉਂਦੇ ਕਿਸੇ ਨੂੰ ਪਤਾ ਨਹੀਂ ਲੱਗਦਾ, ਬੜੇ ਸਹਿਜ ਨਾਲ ਆ ਕੇ ਸੰਗਤ ਵਿੱਚ ਬਹਿ ਜਾਂਦੇ। ਉਹ ਲੋਕਾਂ ਨੂੰ ਰੌਲਾ ਨਹੀਂ ਪਾਉਂਦੇ ਕਿ ਮੈਂ ਆਇਆ। ਹਰ ਵਕਤ ਉਹਨਾਂ ਦਾ ਮਨ ਰੱਬ ਦੇ ਚਰਨਾਂ 'ਚ ਨਿਮਰਤਾ ਨਾਲ ਜੁੜਿਆ ਰਹਿੰਦਾ। ਆਠ ਪਹਿਰ ਨਿਕਟ ਕਰ ਜਾਣੈ ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਗਸ਼ਾਰ। ਸਭ ਦੀ ਚਰਨ ਧੂੜ ਬਣ ਕੇ ਰਹਿੰਦੇ, ਜੋੜਿਆਂ ਵਿੱਚ ਸੰਗਤ ਵਿੱਚ ਬੈਠੇ ਰਹਿਣਗੇ। ਇਹੋ ਜਿਹੇ ਸਾਧੂ ਬੰਦਗੀ ਵਾਲੇ ਵੇਖੇ ਸੰਗਤ ਦੇ ਜੋੜਿਆਂ ਵਿੱਚ ਆ ਕੇ ਪਿੱਛੇ ਬੈਠੇ, ਕਿਸੇ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਧੂ ਬੈਠੇ। ਪਤਾ ਕਿਉਂ? ਉਹ ਰੱਬ ਵਰਗੇ ਹੋ ਗਏ, ਰੱਬ ਵਾਲੇ ਗੁਣ ਉਹਨਾਂ ਚ ਆ ਗਏ। ਕਦੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੀਵਨ ਪੜ੍ਹੋ, ਜਿਨ੍ਹਾਂ ਦੇ ਨਾਮ ਉੱਤੇ ਆਪਾਂ ਹੁਣੇ ਸ਼ਹੀਦੀ ਦਿਹਾੜਾ ਥੋੜੇ ਦਿਨ ਪਹਿਲਾਂ ਮਨਾਇਆ, ਛਬੀਲਾ ਲਾਉਂਦੇ ਹੋ। ਇੱਕ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਬਣਿਆ ਪਿਪਲੀ ਸਾਹਿਬ, ਉਹ ਉਸ ਗੁਰਦੁਆਰੇ ਤੇ ਇਤਿਹਾਸ ਲਿਖਿਆ। ਇੱਥੇ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਾਬਲ ਕੰਧਾਰ ਤੋਂ ਆਈਆਂ ਸੰਗਤਾਂ ਵਿੱਚ ਬਜ਼ੁਰਗਾਂ ਦੇ ਜੋੜੇ ਝਾੜੇ ਪੈਰ ਘੁੱਟੇ। ਪਾਤਸ਼ਾਹ ਅੱਧੀ ਰਾਤ ਨੂੰ ਇੱਕ ਬਜ਼ੁਰਗ ਜਿਹੜਾ ਬੈਠਾ ਲੱਤਾਂ ਘੁੱਟ ਰਿਹਾ ਸੀ, ਉਹਦੀਆਂ ਲੱਤਾਂ ਘੁੱਟਣ ਲੱਗ ਪਿਆ। ਉਹਨੇ ਪਛਾਣਿਆ ਨਹੀਂ ਕਿਉਂਕਿ ਯੰਗ ਉਮਰ ਸੀ ਗੁਰੂ ਅਰਜਨ ਦੇਵ ਮਹਾਰਾਜ, ਅਠਾਰਾਂ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਬਹਿ ਗਏ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਉਹ ਬਜ਼ੁਰਗ ਕਹਿੰਦਾ, ਕਾਕਾ ਆ ਵੀ ਲੱਤ ਦੁਖਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਉਹ ਵੀ ਘੁੱਟ ਰਹੇ। ਸਾਰੀ ਰਾਤ ਬਜ਼ੁਰਗਾਂ ਦੇ ਪੈਰ ਲੱਤਾਂ ਘੁੱਟਦੇ ਰਹੇ। ਜਦੋਂ ਸਵੇਰੇ ਉੱਥੋਂ ਤੁਰਨ ਲੱਗੇ, ਇੱਕ ਬਜ਼ੁਰਗ ਨੇ ਕਿਹਾ, ਮੇਰੇ ਕੋਲ ਗੁਰੂ ਸਾਹਿਬ ਵਾਸਤੇ ਭੇਟਾ ਹੈ, ਭਾਰ ਥੋੜਾ ਜ਼ਿਆਦਾ ਹੈ, ਗਠੜੀ ਤੂੰ ਚੁੱਕ ਲਏਗਾ? ਕਹਿੰਦੇ ਨੇ ਉਹ ਗਠੜੀ ਵੀ ਗੁਰੂ ਅਰਜਨ ਦੇਵ ਮਹਾਰਾਜ ਚੁੱਕੀ, ਲਿਆ ਕੇ ਗੁਰੂ ਦਰਬਾਰ ਦੇ ਬਾਹਰ ਉਹਦੇ ਕੋਲ ਫੜਾ ਦਿੱਤੀ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਅੰਦਰ ਤਖਤ ਤੇ ਬਹਿ ਗਏ, ਉਹ ਬਜ਼ੁਰਗ ਨੇ ਦਰਸ਼ਨ ਕੀਤੇ ਤੇ ਗਸ਼ ਖਾ ਕੇ ਡਿੱਗ ਪਏ। ਉਹਨੇ ਕਿਹਾ, ਤੁਸੀਂ ਤਾਂ ਉਹ ਹੋ ਜਿਹੜੇ ਰਾਤ ਮੇਰੀਆਂ ਲੱਤਾਂ ਪੈਰ ਘੁੱਟਦੇ ਰਹੇ, ਤੁਸੀਂ ਤਾਂ ਉਹ ਜਿਹੜੇ ਮੇਰੀ ਗਠੜੀ ਚੁੱਕ ਕੇ ਲੈ ਕੇ ਆਏ ਹੋ। ਬਾਬਾ ਬੁੱਢਾ ਸਾਹਿਬ ਨੇ ਕਿਹਾ, ਇਹੀਓ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ। ਇੱਕਦਮ ਅੱਖਾਂ ਭਰ ਕੇ ਰੋਣ ਲੱਗ ਪਿਆ, ਮਹਾਰਾਜ ਮੈਂ ਪਾਪ ਬਖਸ਼ਾਉਣ ਆਇਆ ਸੀ, ਆਪਣੇ ਸਿਰ ਤੇ ਪਾਪ ਚੜਾ ਲਏ, ਪਾਤਸ਼ਾਹ ਤੁਹਾਡੇ ਕੋਲੋਂ ਪੈਰ ਘਟਾਉਂਦਾ ਰਿਹਾ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਬਜ਼ੁਰਗੋ ਕੁਝ ਨਹੀਂ ਹੋਇਆ, ਇਹੀ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ। ਇੱਥੇ ਗੁਰੂ ਸਿੱਖਾਂ ਵਿੱਚ ਵਰਤਦਾ ਤੇ ਸਿੱਖ ਗੁਰੂ ਵਿੱਚ ਵਰਤ ਜਾਂਦੇ ਨੇ, ਇਹੀ ਗੁਰੂ ਦੇ ਘਰ ਦੀ ਵਡਿਆਈ ਹੈ।
ਅੱਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮੰਨੈ। ਏਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨਾ ਜਾਈ। ਇਹ ਸੰਤ ਦੇ ਗੁਣ ਨੇ। ਇੱਕ ਵਾਰ ਆਪਾਂ ਧਿਆਨ ਧਰੀਏ ਜਪਣ ਵਾਲਿਆਂ ਦਾ, ਸਾਡੀ ਵੀ ਹਾਜ਼ਰੀ ਲੱਗੇ। ਦੇਖੋ, ਆਪਾਂ ਬੰਦਗੀ ਨਹੀਂ ਕਰ ਸਕਦੇ, ਐਵੇਂ ਗੱਲਾਂ ਕਹਿਣ ਦੀਆਂ ਨੇ, ਮਾਫ ਕਰਿਓ। ਆਪਾਂ ਲੋਕਾਂ ਤੋਂ ਤਾਂ ਨਿਤਨੇਮ ਵੀ ਰੋਜ਼ ਦਾ ਗੁਰੂ ਦਾ ਦੱਸਿਆ ਪੂਰਾ ਨਹੀਂ ਹੁੰਦਾ। ਜਿਹੜਾ ਗੁਰੂ ਨੇ ਪੰਜ ਬਾਣੀਆਂ ਦਾ ਨਿਤਨੇਮ ਦਿੱਤਾ, ਉਹ ਵੀ ਆਪਣੇ ਤੋਂ ਪੂਰਾ ਨਹੀਂ ਹੁੰਦਾ। ਆਪਾਂ ਬੰਦਗੀ ਕੀ ਕਰ ਲੈਣੀ? ਬੰਦਗੀ ਵਾਲਿਆਂ ਦੀਆਂ ਕਹਾਣੀਆਂ ਹੋਰ ਨੇ, ਉਹ ਤਾਂ ਸੁਰਤ ਜੁੜ ਜਾਂਦੀ ਹੈ। ਕਈ ਕਈ ਘੰਟੇ ਬੰਦਗੀ ਵਿੱਚ ਰਹਿੰਦੇ ਨੇ, ਕਈ ਕਈ ਘੰਟੇ ਉਹਨਾਂ ਦੀ ਸੁਰਤ ਰੱਬ ਵਿੱਚ ਟਿਕੀ ਰਹਿੰਦੀ ਹੈ। ਆਓ ਉਹਨਾਂ ਤੋਂ ਬਲਿਹਾਰ ਜਾਈਏ, ਆਪਣਾ ਵੀ ਭਲਾ ਹੋਏਗਾ। ਇੱਕ ਵਾਰ ਪਹਿਲਾਂ ਪੰਕਤੀ ਪੜ੍ਹੋ, ਆਪਣੀ ਸੁਰਤ ਜੋੜ ਕੇ ਕਹੋ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰ waheguru ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਹਉ ਕੁਰਬਾਨੇ ਜਾਉ ਤਿਨਾ ਕੈ, ਹਉ ਕੁਰਬਾਨੇ ਜਾਉ।